ਜੈ ਸ਼੍ਰੀ ਰਾਮ। ਜੋ ਸੰਤਾਂ ਨੇ ਸਾਨੂੰ ਕੱਲ੍ਹ ਹੁਕਮ ਕੀਤਾ ਸੀ ਵੀ ਅਨਾਥ ਗਊਸ਼ਾਲੇ 'ਚ ਹਸਪੀਟਲ ਬਣਨਾ ਚਾਹੀਦਾ ਹੈ, ਮੈਂ ਇਹਨਾਂ ਦੇ ਵਿਚਾਰ ਸੁਣ ਕੇ ਉੱਥੇ ਬੈਠੇ ਹੀ ਹਾਂ ਕਰਤੀ ਵੀ ਜੋ ਤੁਸੀਂ ਕਹੋਗੇ, ਤੁਹਾਡੇ ਅਕੋਰਡਿੰਗ ਬਣਾ ਦਾਂਗੇ। ਜ਼ਿਲ੍ਹੇ ਪਟਿਆਲੇ 'ਚ ਇਹੋ ਜਿਹੀ ਹਸਪੀਟਲ ਨਹੀਂ ਹੋਊਗੀ ਗਊ ਮਾਤਾ ਵਾਸਤੇ। ਕਿਸੇ ਨੂੰ ਵੀ ਕੋਈ ਦਿਖਦੀ ਹੈ ਰਸਤੇ, ਕੋਈ ਗਊ ਮਾਤਾ ਗਿਰੀ ਹੋਈ ਹੈ, ਕੋਈ ਬਿਮਾਰ ਹੈ, ਕੋਈ ਜ਼ਖਮੀ ਹੈ, ਅਸੀਂ ਨੰਬਰ ਕਰ ਦਾਂਗੇ ਉੱਥੇ, ਤੁਸੀਂ ਨੰਬਰ ਡਾਇਲ ਕਰੋ, ਸਾਡੀ ਆਪਣੇ ਆਪ ਮੈਨੇਜਮੈਂਟ ਕਮੇਟੀ ਆ ਕੇ ਲੈ ਜਾ ਕਰੂਗੀ। ਮਰਨਾ ਜੀਣਾ ਤਾਂ ਹੈ ਪਰਮਾਤਮਾ ਦੇ ਹੱਥ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਉਹਦਾ ਇਲਾਜ ਕਰੀਏ। ਐਂਬੂਲੈਂਸ ਵੀ ਲਿਆ ਕੇ ਰੱਖਦੇ ਹਾਂ, ਉੱਥੇ ਨੰਬਰ ਸਾਰੇ ਡਿਸਪਲੇ ਕਰ ਦਾਂਗੇ। ਕਿਸੇ ਨੂੰ ਵੀ ਕੋਈ ਜ਼ਿਲ੍ਹੇ ਪਟਿਆਲੇ 'ਚ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਅਨਾਥ ਗਊਸ਼ਾਲਾ 'ਚ ਦੋ ਵੀ ਫਲਾਣੀ ਜਗ੍ਹਾ ਗਾਂ ਗਿਰੀ ਹੋਈ। ਅਸੀਂ ਤਾਂ ਇਹੀ ਕੁਛ ਹੀ ਕਰ ਸਕਦੇ, ਬਾਕੀ ਤਾਂ ਪਰਮਾਤਮਾ ਦੇ ਹੱਥ ਹੈ, ਯਸ਼ ਬੇਯਸ਼। ਸੰਤਾਂ ਦਾ ਹੁਕਮ ਸੀ, ਇਹਨਾਂ ਦਾ ਸਿਰ ਮੱਥੇ। Thank you, thank you.
ਇੱਕ ਹੋਰ ਵੀ ਅਨਾਉਂਸਮੈਂਟ ਕਰਕੇ ਕਹਿੰਦੇ ਵੀ ਸੰਤਾਂ ਨੂੰ ਰਹਿਣ ਦੇ ਲਈ ਹਸਪੀਟਲ ਵੀ ਬਣਾਇਆ ਜਾਵੇ। ਤੁਹਾਡੇ ਬਚਨਾਂ ਨਾਲ ਹੀ ਹੋਣਾ, ਕੁਟੀਆ ਬਣਾਈ ਜਾਵੇ।
ਇਹ ਵੀ ਸੰਤਾਂ ਦੀ ਖੁਆਇਸ਼ ਸੀ ਵੀ ਜਿੱਥੇ ਹਸਪੀਟਲ ਬਣਾਓਗੇ, ਸਾਡੇ ਵੀ ਉੱਥੇ ਛੋਟੀ ਜਿਹੀ ਕੁਟੀਆ ਬਣਾ ਦਿਓ, ਦੋ ਕੁ ਰੂਮ, ਉਹ ਵੀ ਅਸੀਂ ਬਣਾ ਦਾਂਗੇ। ਇਹਨਾਂ ਦੀ ਖੁਸ਼ੀ 24 ਘੰਟੇ ਰਹਿਣ, ਹਫ਼ਤੇ 'ਚ ਆਉਣ, 6 ਮਹੀਨੇ ਚ ਆਉਣ, ਡੇਲੀ ਰਹਿਣ, ਉਹ ਇਹਨਾਂ ਦੀ ਖੁਸ਼ੀ ਹੈ। ਅਸੀਂ ਇਹਨਾਂ ਵਾਸਤੇ ਉੱਥੇ ਰਹਿਣ ਦਾ ਬਹੁਤ ਵਧੀਆ ਪ੍ਰਬੰਧ ਕਰਦੇ ਹਾਂ।
बांके बिहारी लाल की। गुरुदेव कृपा करें, आप ऐसे ही संत।